ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਪਹੁੰਚ ਗਏ ਜੀ ਪਿੰਡ ਮਾਹਲਾਂ। ਤੁਹਾਨੂੰ ਪਹਿਲਾਂ ਵੀ ਪਹਿਲੇ ਵਲੌਗ 'ਚ ਦੱਸਿਆ ਤਾਂ ਵੀ ਹਰਸ਼ਵੀਰ ਦੀ ਮੰਮੀ ਬਿਮਾਰ ਆ। ਉੱਦਣ ਤਾਂ ਹੀ ਉਹ ਆਇਆ ਵੀ ਭੋਗ ਪਾ ਉੱਥੇ ਹਰਜੀਤ ਨਾਲ ਦੇ ਲੇਟੇ ਆ। ਮਿਲਾਉਂਦੇ ਹੁਣ ਤੁਹਾਨੂੰ ਬਿੰਦਰ ਨਾਲ। ਹਾਂ ਬਿੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ?
ਸਤਿ ਸ੍ਰੀ ਅਕਾਲ ਜੀ।
ਮਿਲੋ ਜੀ।
ਹੋਰ ਕੀ ਹਾਲ ਆ ਭਾਈ?
ਮਲਕੀਤ ਬਾਈ ਨਾਲ।
ਠੀਕ ਹੈ ਜੀ, ਠੀਕ ਹੈ।
ਵਧੀਆ।
ਹਾਂਜੀ ਹਾਂਜੀ, ਵਧੀਆ।
ਵਧੀਆ ਚਾਹੀਦੀ। ਲਾਇਆ ਕੋਈ ਗੇੜਾ ਪਰਚੀ ਪੁਰਚੀ ਤੇ ਕਿ ਨਹੀਂ ਹਲੇ?
ਪਰਚੀ ਅੱਜ ਲੱਗਣਗੇ ਘੜਨ।
ਅੱਛਾ।
7 ਤਰੀਕ ਦੀ ਆ।
ਸਾਡੇ ਵਾਲੇ ਵੀ ਅੱਜ ਆਉਣਾ ਰਾਤ ਨੂੰ, ਪਤਾ ਨਹੀਂ ਆਏ ਆ ਪਤਾ ਨਹੀਂ ਨਹੀਂ, ਅਸੀਂ ਤਾਂ ਇੱਧਰ ਹੀ ਫਸੇ ਵੇ ਚੰਡੀਗੜ੍ਹ ਹੁਣ।
ਲੇਬਰ ਦੀ ਬਹੁਤ ਸਮੱਸਿਆ ਨਾ।
ਹਾਂ
ਸਮੱਸਿਆ ਵੀ ਹੈ ਨਹੀਂ ਭਈਏ ਬਾਈ, ਸਾਰੀ ਚਾਲੂ ਹੈ ਨਾਲੇ।
ਹਾਂ,
ਮਾਮੇ, ਰੇਟ ਕਿਆ ਐਤਕੀ ਤੁਹਾਡੇ?
ਰੇਟ ਹਲੇ ਸਾਡੇ ਕੋਈ ਨਹੀਂ ਹੈਗਾ, 65 ਕੁ ਰੁਪਈਏ ਸਾਡੇ ਰੇਟ ਆ ਜਿਹੜਾ ਹੁਣ ਕਰਿਆ ਕਿਸੇ ਬੰਦੇ ਨੇ।
ਹਾਂ, ਬਹੁਤ ਜਾਇਜ਼, ਬਹੁਤ ਜਾਇਜ਼ ਆ, ਬਹੁਤ ਜਾਇਜ਼ ਆ, 80.5 ਦਾ।
ਹੈ। ਹੂੰ।
80 ਦਾ ਤਾਂ ਬਿੰਦਰ ਨਜਾਇਜ਼ ਆ ਯਾਰ।
ਵੀਰੇ ਕਹਿ ਲਿਆ ਹੁਣ ਇੱਕ ਪਾਰਟੀ ਆ, ਠੀਕ ਆ, ਉਹ ਕਹਿੰਦੇ ਵੀ ਅਸੀਂ ਤਾਂ ਆਹ ਰੇਟ ਲੈਣਾ ਨਹੀਂ, ਵੀ ਆਪਣਾ ਬੰਦੇ ਦਾ ਹੋਰ ਦਾ ਹੀਲਾ ਕਰ ਲਓ।
ਅੱਛਾ, ਚੱਕਰ ਇਹ।
ਬੰਦੇ ਆ ਜਾਣੇ, ਬੰਦੇ ਪਤਾ ਕਿਆ ਚੱਕਰ ਹੋਇਆ ਪਿਆ, ਬੰਦੇ 4 ਦਿਨ ਰੁਕ ਜਾਣ, ਸਾਰੇ ਸਾਲੇ ਲਖੇ ਵੇ ਆਲੇ ਦੁਆਲੇ ਨੂੰ ਹੁਣ।
ਹਾਂ ਹਾਂ
ਆਲੇ ਦੁਆਲੇ ਭਾਈ ਜਿਹੜੇ ਹੈਗੇ ਤਾਂ ਉਹ ਵੀ ਚਲੇ ਗਏ।
ਆ ਸਭ ਨੇ ਆ ਜਾਣਾ, ਦੇਖ ਲਈ ਤੂੰ।
ਸਭ ਨੇ ਆ ਜਾਣਾ ਇੱਥੇ 2 ਦਿਨ ਨੂੰ, ਦੇਖੀ ਤੂੰ। ਉਹਨਾਂ ਨੂੰ ਆਇਆ ਵੀ ਬੰਦੇ ਨੇ ਜੇ ਅਸੀਂ ਲਖੂਗੇ ਉਹਦੇ ਤੇ
ਹਾਂ।
ਹਾਂ, ਤਾਂ ਰੇਟ ਵਧਾਉਣਾ।
ਤਾਂ ਰੇਟ ਵਧਾਉਣਾ।
ਮੈਂ ਤਾਂ ਆਪ ਹੀ ਹੱਸਦਾ ਤਾਂ ਰਾਤ ਇਹਨਾਂ ਨੂੰ, ਮੈਂ ਕਿਹਾ ਮਿਲ ਨੇ ਵਧਾਏ ਆ 12 ਰੁਪਈਏ,
ਹਾਂ ਹਾਂ,
ਹਾਂ,
100
400
ਆਏ ਤਾਂ ਸਾਡੇ
413 ਹੋਇਆ, 401 ਰੁਪਈਆ ਪਹਿਲਾਂ ਤਾਂ।
413 ਹੋਇਆ।
ਇੱਥੇ ਕਾਲੇ ਦਾ ਤਾਂ ਤੇਰੇ ਆਪ ਰਿਸ਼ਤੇਦਾਰ ਦਾ ਉਹ ਗੰਨਾ ਉੱਥੇ ਦਾ ਇੱਕ ਉਰੇ ਤੇ ਇੱਕ ਉੱਧਰ ਖੜਾ ਤਾਂ ਕਮਾਲ ਪਰ 150 ਨੂੰ ਪਤਾ 200 ਨੂੰ ਘੜਿਆ।
ਹਾਂ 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 ਹਾਂ, ਬੱਲਾ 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 ਬੱਲਾ। ਫਿਰ
ਕਹਿੰਦੇ ਘੜਨਾ ਹੀ ਨਹੀਂ ਅਸੀਂ, ਕਹਿੰਦੇ ਕਹਿੰਦੇ ਪਤਲਾ ਗੰਨਾ ਦਾ ਸਾਲਾ ਮਾੜਾ ਗੰਨਾ।
ਐਂਡ ਵਾਲਾ ਹੋਣਾ, ਐਂਡ ਵਾਲਾ। ਅੱਛਾ, ਪਤਲਾ।
ਫਿਰ ਭਈਏ ਬਈ ਉੱਥੇ ਦਿਹਾੜੀ ਵੀ ਨਹੀਂ ਪੈਂਦੀ ਭਈਆਂ ਦੀ ਫਿਰ।
ਉਹਦਾ ਦੂਏ ਲੋਟੇ ਮਾਰਨਾ ਤਾਂ ਫੇਰ ਕੰਡੇ 'ਤੇ
ਨਹੀਂ ਇਹਦਾ ਤਾਂ
ਹਾਂ, ਸਾਡੇ ਹੁਣ ਪੰਜ ਭਈਏ ਪਰਚੀ ਲੱਦ ਕੇ ਮਾਰਦੇ ਤੈਨੂੰ ਪਤਾ ਨੂੰ, ਪੰਜ ਭਈਏ।
ਫੇਰ
ਜਿਹਨੇ ਕੰਮ ਕਰਨਾ ਯਾਰ, ਕੰਮ ਵਾਲੇ ਬੰਦੇ ਆ।
ਜਿਹਨੇ ਕੰਮ ਕਰਨਾ। ਚੱਕਰ ਹੋਰ ਵੀ ਆ, ਮੈਂ ਤੁਹਾਨੂੰ ਦੱਸਦਾ, ਜੇ ਗੰਨਾ ਕਿਤੇ ਅੱਗੇ ਪਿੱਛੇ ਵਾਸਤੇ ਵੀ ਇਹੋ ਜਿਹਾ ਹਲਕਾ ਰਹਿ ਗਿਆ, ਮਿਲਦਾ ਨਾ ਸੋਚੋ।
ਹਾਂ ਹਾਂ ਹਾਂ, ਟਾਲ ਪਰ।
400 ਰੁਪਏ ਰੇਟ ਟਾਲਦਾ ਤਾਂ ਐਤਕੀ ਅਗੇਤਾ ਗੰਨੇ ਦਾ, ਸਣੇ ਆਗਪੱਤੀ
ਹੂੰ। ਲੈ ਲੈ, ਮਿਲਦਾ ਨਹੀਂ ਦਾ, ਮਿਲਦਾ ਨਹੀਂ ਦਾ।
ਹੁਣ ਵੀ 300 ਦੇ ਬਾਹਰ ਆ,
ਪੂਰਾ ਨਹੀਂ ਹੋਇਆ, ਹੁਣ ਵੀ ਨਹੀਂ ਮਿਲਦਾ ਗੰਨਾ।
ਸਾਡੇ ਬਬੂਲਾ 'ਚ ਜਿੰਨਾ ਗੰਨਾ ਤਾਂ ਲੋਕਾਂ ਨੇ ਖਾਲੀ ਕਰਤੇ, ਚੱਕ ਕੇ ਮਾਰਿਆ ਟਾਲ ਪਰ ਸਾਰੇ ਹੀ।
ਹਾਂ,
ਹੁਣ ਵੀ 300 ਦੇ ਬਾਹਰ ਹੀ ਆ ਤਾਂ
ਹੋਰ ਐਸ ਹੁਣ ਵੀ ਟਾਲ ਪਰ ਰੇਟ ਰਹਿਣਾ ਇਹਦਾ, ਤੂੜੀ ਦਾ ਰੇਟ
ਹਾਂ,
340 ਰੁਪਏ ਆ ਹੁਣ ਟਾਲ ਦਾ, 340 ਆ ਹਲੇ ਵੀ।
ਵੱਧ ਗਿਆ ਤੇ ਅਗਲੇ ਨੇ ਗੰਨੇ ਨੂੰ ਪੈਣਾ ਬਾਈ। ਫਿਰ ਉਹੀ ਤੈਨੂੰ ਦੱਸਦਾ, ਗੰਨੇ ਨੂੰ ਪੈਣਾ ਅਗਲੇ ਨੇ, ਤੂੜੀ ਦਾ ਰੇਟ ਵੱਧ ਗਿਆ।
ਨਾਲੇ ਸਣੇ ਆਗਪੱਤੀ ਦਾ ਵਜਨ ਬਹੁਤ ਦੇਈ ਜਾਂਦਾ।
ਹੋਰ
ਐਤਕੀ ਮੱਕੀ ਬਹੁਤ ਆ।
ਮੱਕੀ ਵੀ ਜਿਹੜੇ ਧਾਨ ਮਾਰ ਕੇ ਉਹਨਾਂ ਦੀ ਆ ਹੁਣ, ਉਹ ਮੱਕੀ ਜਾਂਦੀ ਆ ਹੁਣ ਜਵੀ ਦਾ ਡਾਊਨ ਆ ਹਲੇ।
ਹੂੰ ਹੂੰ
ਨਹੀਂ, ਅਸੀਂ ਦੇਖਿਆ ਪੰਗਾ ਲੈ ਕੇ, ਅਸੀਂ ਜੀਰੀ ਵੱਢ ਕੇ ਮੱਕੀ ਬੀਜੀ ਤੀ, ਲਗਭਗ ਜ਼ਿਆਦਾ ਨਹੀਂ ਜੇ ਕਹਿ ਸਕਦੇ ਆਪਾਂ 40,000 ਕਿੱਲੇ ਦੀ ਹੋ ਗਈ।
ਹੂੰ ਹੂੰ। ਫੇਰ
ਉਹਦੇ ਚੋਂ
ਪਰਸੋਂ ਹੀ ਸਿੱਟ ਕੇ ਆਇਆ ਮੈਂ।
ਹੂੰ।
6,000 ਭਈਆਂ ਦੀ ਲੇਬਰ ਲਾ ਲਓ।
ਆਪਣੇ ਤਾਂ ਇਸੋ ਬਿਮਾਰੀ ਵਾਲੇ ਨੇ ਜਿਹਦੇ ਧਾਨ ਬਾਅਦ ਤੇ ਉਹਨਾਂ ਨੇ ਮੱਕੀ ਬੀਜੀ ਹੈ, ਹੈ ਕਿ ਨਹੀਂ?
ਹਾਂ,
ਮੇਰੇ ਕੋਲ 1509 ਤੀ, ਉਹਦੇ ਬਾਅਦ ਜਦੇ ਮੱਕੀ ਬੀਜਤੀ ਵੱਢਦੀ ਸਾਰੇ।
ਹਾਂ, ਆਹੋ ਫਿਰ
ਯਾਨੀ ਕਿ ਅਸੀਂ ਚਾਰ ਫਸਲਾਂ ਵਾਲੇ ਵੀ ਹੋ ਗਏ ਹੁਣ।
ਪਰਸੋਂ ਕਣਕ ਬੀਜ ਹੋ ਗਈ।
ਉਹਨਾਂ ਨੂੰ ਚਾਹੀਦਾ ਹੀ ਇੱਕਣਾ ਹੈ, ਲੋਟ ਦੇਖ ਆਪਣਾ ਬਸ ਹੁਣ ਤਾਂ।
ਹਾਂ ਬਿਲਕੁਲ।
ਹੂੰ ਤੁਹਾਡੇ ਤਾਂ ਫਿਰ ਵੀ ਠੇਕਾ ਉਰੇ ਘੱਟ ਹੋਣਾ।
ਸਾਡੇ ਠੇਕਾ ਹੈਗਾ, ਤੁਹਾਡੇ ਢਾਈ ਚ ਵੱਧ ਆ ਬਾਈ ਠੇਕਾ।
ਹਾਂ।
ਸਾਡੇ ਤਾਂ ਠੀਕ ਹੀ ਹੈ।
ਉਰੇ ਤਾਂ ਠੀਕ ਆ।
ਸਾਡੇ 45 45 ਇੱਥੇ 40 45
ਸਾਡੇ ਤਾਂ 60 ਤੇ ਬਾਹਰ ਚੱਲਦਾ ਕੰਮ।
ਕ੍ਰਾਸ ਹੀ ਕਰ ਗਿਆ 60।
ਸਾਡੇ ਫਸਲਾਂ ਹੀ ਦੋ ਹੁੰਦੀਆਂ।
ਹਾਂ,
ਸਾਡਾ ਕਣਕ ਦਾ ਹੁਣ ਤੈਨੂੰ ਪਤਾ ਹੀ ਹੈ, ਕਣਕ ਵੀ ਮਰ ਜਾਂਦੀ ਬਾਈ, ਪਰ ਧਾਨ ਵੀ ਸਾਲੇ ਮਰ ਜਾਂਦੇ ਨਦੀਆਂ ਟੁੱਟ ਕੇ, ਹੈ ਕਿ ਨਹੀਂ?
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਕਣਕ ਤਾਂ ਬਹੁਤ ਡੇਂਜਰ ਜ਼ੋਨ 'ਚ ਚੱਲਦੀ ਉਰੇ ਐਂਡ ਤੱਕ ਰੇ। ਜੇ ਜ਼ਿਆਦਾ ਮੀਂਹ ਪੈ ਜਾਣ ਪਾਣੀ ਖੜ ਜਾਂਦਾ, ਪਾਣੀ ਦਾ ਲੈਵਲ ਬਹੁਤ
ਹੋਰ ਕਿਆ, ਹੋਰ।
ਅਸਲ 'ਚ ਥੱਲੇ ਤੱਕ ਰੇਤਾ ਹੈ ਨਾ,
ਉੱਪਰ ਆ ਨਾ।
ਹੂੰ।
ਹਾਂ,
ਜਿਵੇਂ ਮੰਨ ਕੇ ਚੱਲ ਆਪਣੇ ਜਿਵੇਂ ਡਾਕਰ ਆ, ਥੱਲੇ ਕੁਝ ਹੋਰ ਚੀਜ਼ ਬਣ ਜਾਂਦੀ ਆ।
ਜਿਹੜੀ ਉਹ ਮੰਡ ਵਾਲੀ ਧਰਤੀ ਆ, ਉਹ ਗਾਂ ਵਾਲੀ, ਜੇ ਮੀਂਹ ਪੈ ਗਿਆ ਤਕੜਾ, ਉਹਨੇ ਪਾਣੀ ਨਹੀਂ ਖਾਣਾ।
ਹਾਂ। ਹੂੰ।
ਅੱਛਾ, ਮੈਂ ਉਹ ਦੇਖਿਆ ਗੰਨੇ ਦਾ ਬਹੁਤ ਫਰਕ ਆ, ਗੰਨਾ ਤਕੜਾ ਉਰੇ।
ਗੰਨਾ
ਗੰਨੇ ਨੂੰ ਸਾਡੀ ਧਰਤੀ ਫੜਦੀ
ਹੂੰ ਹੂੰ
ਫੜਦੀ ਆ ਜ਼ਮੀਨ।
ਹੈ, ਬੂਟੇ ਨੂੰ ਫੜਦੀ ਹੈ, ਜਿੱਧਰ ਨੂੰ ਮਰਜ਼ੀ ਚੱਲ ਜਾ ਬੂਟੇ ਦੀ ਹੂ ਤੈਨੂੰ ਗੰਨਾ ਦੀ ਹੂ।
ਹੂੰ। ਬੂਟਾ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦਾ?
ਬੂਟਾ ਹੋ ਜਾਂਦਾ ਜੇ ਪੂਰਾ ਮੋਟਾ ਪਟਾਉਣਾ ਤਾਂ 5 ਸਾਲ ਚ।
5 ਸਾਲ।
ਨਹੀਂ ਹੁਣ ਅਗਲਾ ਆਪਣਾ ਦੇਖਦਾ ਗਰਜ ਜਾਂ ਪੈਸੇ ਦੀ ਲੋੜ, ਜਦੇ ਪਟਾ ਦਿੰਦਾ 3 ਸਾਲ ਦਿਆਂ ਨੂੰ ਇਹ ਵੀ ਫੇਰ ਲਾ ਦੂੰਗੇ
ਹੂੰ। ਜਦੇ ਪਟਾ ਦਿੰਦੇ ਆ।
ਹੂੰ
ਨਾਲੇ।
ਅੱਛਾ, ਸਾਲਾ ਬਹੁਤ ਛੇਤੀ ਹੋਣ ਲੱਗ ਗਿਆ ਬੂਟਾ ਵੀ, ਪਤਾ ਨਹੀਂ ਬੀਜਾਂ 'ਚ ਸੁਧਾਰ ਆ ਗਿਆ ਹਨਾ।
ਹੂੰ। ਹੁਣ ਰੇਟ ਰੂਟ ਵੀ ਸਹੀ ਆ ਨਾ?
ਬੀਜ ਬੀਜ ਹੁਣ ਜਿਹੜੇ 9 10 ਇੱਕ 13 ਆ ਗਿਆ, ਇਹ ਨਾਲੇ ਠੀਕ ਆ ਬੀਜ, ਜਿਹੜੀ ਵਜਨ ਘੱਟ ਆ। ਜਿਹੜਾ ਜੀ 48 ਪਹਿਲਾ ਬੀਜ ਹੁੰਦਾ ਤਾ, ਉਹ ਵਜਨ ਬਹੁਤ ਹੈ।
ਹਾਂ ਹਾਂ।
ਉਹ ਹੁੰਦਾ ਲੇਟ ਹੋਣਾ,
ਉਹ ਸਾਲਾ ਹੁੰਦਾ ਲੇਟ ਹੈ।
ਉਹ ਫਿਰ ਉਹਨੇ ਟਾਈਮ ਪੂਰਾ।
ਇੱਕ ਹੁਣ ਮੈਂ ਗੱਠਾ ਜਿਹਾ ਹੋ ਜਾਂਦਾ ਇਹ। ਹੁਣ ਜਿਹੜੇ ਹੁਣ ਬੂਟੇ ਖੜੇ ਆ ਸਾਹਮਣੇ
ਹਾਂ।
ਸਾਹ ਪਏ ਆ, ਦੇਖ ਲੈ ਬੂਟੇ।
ਸਾਫ ਪਏ, ਦੇਖ ਲੈ ਉਹਨਾਂ ਦੇ ਸਿੱਧੇ ਗਏ ਵੇ ਹਨ। ਆਹ ਤੀਆ ਸਾਲ ਲੱਗਣਾ ਇਹਨਾਂ ਨੂੰ, ਜਾਂ ਮੈਂ ਕਹਿੰਦਾ ਲੱਗਿਆ ਵਾ ਤੀਆ ਇੱਧਰਲੇ ਇੱਧਰਲੇ ਨੂੰ,
ਅੱਛਾ।
ਅੱਛਾ, ਤੀਆ ਲੱਗਿਆ ਹੋਇਆ ਇਹਨਾਂ ਨੂੰ ਸਾਹਮਣੇ ਵਾਲਿਆਂ ਨੂੰ।
ਇੱਧਰ ਨੂੰ ਤੀਆ, ਉਹਨੂੰ ਦੂਆ, ਉਹਨੂੰ ਹੁਣ ਤੀਆ ਲੱਗਣਾ ਹੈ ਇੱਧਰਲੇ ਮੁਰਲੇ ਨੂੰ, ਇੱਧਰਲਾ ਤੀਆ।
ਅੱਛਾ, ਇਹਨੂੰ ਦੂਆ। ਹਾਂ, ਇਹ ਆਹ ਤੀਏ ਵਾਲੇ ਆ।
ਹਾਂ,
ਨਹੀਂ, ਕੋਈ ਮਾੜੀ ਫਸਲ ਤਾਂ ਕੋਈ ਨਹੀਂ ਹੈ ਇਹ, ਜੇ ਦੇਖਿਆ ਜਾਵੇ।
ਨਾ ਨਾ, ਬਹੁਤ ਵਧੀਆ ਹੈ। ਇਹਦੇ ਮੈਂ ਮੇਰੀ ਗੱਲ ਸੁਣ ਲਾ, ਹੁਣ ਤੂੰ ਜੇ ਫੁੱਲ 5 ਸਾਲ ਵੀ ਹੁੰਦੇ ਆ, ਪਰ ਸਾਡੀ ਧਰਤੀ ਫੜਨੀ ਵਾਲੀ ਚਾਹੀਦੀ, ਬਾਈ ਜਗ੍ਹਾ ਨਹੀਂ ਹੁੰਦੇ, ਸਿਉਂਕ ਚੜ ਜਾਂਦੀ ਇਹਨੂੰ।
ਹਾਂ।
ਹੂੰ।
ਉਹ ਤਾਂ ਕਲੋਰੋ
ਠੀਕ ਆ, ਡਾਕਰ ਡੁੱਕਰ ਜ਼ਮੀਨ ਵਾਲੀ ਕਾਮਯਾਬ ਹੈਗੇ।
ਊਂ ਵੀ
ਡਾਕਰ 'ਚ ਤਾਂ ਜਮਾ ਨਹੀਂ ਹੁੰਦਾ।
ਸਾਡੇ ਤਾਂ ਛੋਟੀ ਜ਼ਮੀਨ ਆ ਉਰੇ।
ਊਂ ਵੀ ਦਵਾਈ ਦਵੂਈ ਪੈਂਦੀ ਆ ਨਾ, ਡਾਇਆ ਡੂਆ ਉੱਕਣੇ ਫਸਲ ਮੰਗਣੇ ਗੌਰ ਆ।
ਦਵਾਈ ਦੂਏ ਪਾਉਣੀ ਪੈਂਦਾ, ਡਾਇਆ ਰੀਜੈਂਟ ਸਭ ਕੁਝ ਪਾਉਣਾ ਪੈਂਦਾ ਇਹਨਾਂ ਨੂੰ।
ਬਹੁਤ ਪਾਉਣਾ ਪੈਂਦਾ।
ਫਸਲ 'ਚ ਨਹੀਂ ਵਿੰਦਰ ਸਮਾਨ ਆ।
ਕੀੜਾ ਕੀੜਾ ਸਾਡੇ ਉੱਪਰ ਲੱਗਦਾ ਨਾ ਤਾਂ ਸਪਰੇਅ ਹੋਣੀ ਹੈ, ਫਸਲ ਪਤਾ ਬੰਦਾ ਸਪਰੇਅ ਵੀ ਕਰ ਦੂ।
ਸਾਨੂੰ ਨਾ ਦੋ ਤਿੰਨ ਜਣਿਆਂ ਨੂੰ ਪਿੰਡ 'ਚ ਲੋਕ ਕਹਿੰਦੇ ਆ ਵੀ ਤੁਸੀਂ ਸਮਾਨ ਵੱਧ ਪਾਉਂਦੇ ਆ ਫਸਲ 'ਚ, ਜਾਣੀ ਇਹਨਾਂ ਦਾ ਬੂਟਿਆਂ ਦਾ ਵੀ ਉਹੀ ਕੰਮ ਆ ਵੀ।
ਲੈ ਹੋਰ ਇਹਦਾ ਹੁਣ ਇਹ ਬਰਸਾਤ ਮਾ ਛਾਂਗ ਵੀ ਦਿੱਤੇ ਨਾ ਇਹ ਬਰਸਾਤ ਚ।
ਸਾਡਾ।
ਹੁਣ ਹੁਣ ਇਹ ਅਸਲੀ ਛੰਗਾਈ ਹੁਣ ਇਹਦੇ ਪੱਤੇ ਝੜੇ
ਹੂੰ।
ਹਾਂ ਹਾਂ
ਤੇ, ਜਿਹਦਾ ਬਰਸਾਤ ਮੈਂ ਇਹਨੂੰ ਛੇੜਤਾ ਟਹਿਣੀ ਨੂੰ, ਉੱਥੇ ਦੀ ਨਾ ਪਾਣੀ ਨਿਕਲਣਾ, ਉੱਥੇ ਕੀੜਾ ਪੈ ਜਾਣਾ ਇਹਨੂੰ।
ਹਾਂ। ਕੀੜਾ ਪੈ ਜਾਣਾ।
ਅੱਛਾ,
ਇਹ ਵੀ ਲਾਉਣੇ ਵਾਲੇ ਨੂੰ ਪਤਾ ਹੈ,
ਹਾਂ, ਇਹ ਸਾਲੇ ਬਹੁਤ ਤਜਰਬੇ ਆ ਹੁਣ।
ਹਾਂ, ਉੱਕਣੇ ਤਜਰਬਾ ਹੋ ਜਾਂਦਾ।
ਹਾਂ,
ਤਜਰਬਾ ਹੋ ਜਾਂਦਾ।
ਹੁਣ ਸਾਨੂੰ ਮੱਕੀ ਦਾ ਪੂਰਾ ਤਜਰਬਾ ਹੋ ਗਿਆ ਵੀ ਮੱਕੀ ਕਦਮ ਕਿਆ।
ਹੁਣ ਪਹਿਲਾਂ ਪਹਿਲਾਂ ਲੋਕ ਟੀਕਾ ਵੀ ਲਾਉਂਦੇ ਰਹੇ ਉਹਦੇ ਚ, ਦਵਾਈ ਭਰ ਕੇ ਨਾ
ਅੱਛਾ,
ਹਾਂ ਹਾਂ।
ਟੀਕਾ ਮਾਰਨਾ ਸਾਲਾ ਖੱਡ ਚ ਹੈ, ਨਹੀਂ ਉਹਦਾ ਵਿੱਚ ਤੇ ਕੱਢੀ ਜਾਂਦਾ ਤਾਂ ਕੀੜਾ ਉਹ।
ਉਸ ਚਿੱਟੇ ਜਿਹਾ ਸੁੰਡ ਪੜ ਜਾਂਦਾ।
ਹੁਣ ਲੋਕ ਜੜਾਂ ਚ ਪਾਉਣ ਲੱਗ ਗਏ ਹੁਣ ਆਪਣਾ, ਹੁਣ ਜੜਾਂ ਤੇ ਠੀਕ ਆ ਕੰਮ।
ਹੂੰ ਹੂੰ।
ਸਾਡੇ ਕੋਲ ਮੱਕੀ ਦਾ ਤਜਰਬਾ ਫੁੱਲ ਹੈ, ਸਾਨੂੰ 8 ਸਾਲ ਹੋ ਗਏ ਬੀਜਦਿਆਂ ਨੂੰ।
ਆ ਉਹੀ ਗੱਲ ਆ, ਹੁਣ ਜਿਹੜਾ ਬੰਦਾ ਜਿੱਧਰ ਪੈ ਗਿਆ ਉਧਰ ਨੂੰ ਪਿਆ ਪਿਆ।
ਕਣਕ ਵੱਢਦੀ ਸਰ, ਕਣਕ ਵੱਢਦੀ ਸਾਰ ਅਸੀਂ ਮੱਕੀ ਬੀਜ ਦੇਣੀ ਆ
ਹੂੰ।
ਲੋਕ ਡਰ ਜਾਂਦੇ ਆ ਨਹੀਂ।
ਅਚਾਰ ਵਾਸਤੇ। ਬੰਦੇ ਡਰ ਜਾਂਦੇ ਵੀ ਐ ਹੋਊਗਾ, ਇਹ ਹੋਊਗਾ, ਕੁਛ ਨਹੀਂ ਹੁੰਦਾ, ਮੱਕੀ ਐਨ ਟੌਪ ਦੀ ਹੁੰਦੀ ਆ ਆਪਣੇ।
ਆਹੋ। ਨਾ ਨਾ, ਠੀਕ ਹੈ, ਵਧੀਆ ਹੈ।
ਹੂੰ। ਉੱਕਣੇ ਤਜਰਬਾ ਹੋ ਜਾਂਦਾ।
ਜਿਹੜੇ ਹੁਣ ਮੇਰੀ ਥੋੜਾ ਠੇਕਾ ਵੀ ਤਾਂ ਹੀ ਜੇ ਬਾਈ ਜਗ੍ਹਾ ਨਾ ਬਹੁਤ ਜ਼ਿਆਦਾ ਠੇਕਾ, ਅਗਲਾ ਤਿੰਨ ਤਿੰਨ ਚਾਰ ਚਾਰ ਫਸਲਾਂ ਕੱਢਦਾ ਬਾਈ,
ਹੂੰ।
ਅਸੀਂ ਆਉਂਦੇ ਹੋਏ,
ਤਾਂ ਬਚਦਾ ਉਹਨਾਂ ਨੂੰ। ਨਹੀਂ ਕਿੱਥੇ ਬਚੂਗੇ ਇੰਨੇ ਠੇਕੇ 'ਚ ਯਾਰ।
ਨਹੀਂ, ਕਿੱਥੇ ਕਿੱਥੇ।
ਅਸੀਂ ਹੁਣ ਆਉਂਦੇ ਆਉਂਦੇ ਆਹੀ ਗੱਲ ਕਰਦੇ ਆਉਂਦੇ ਤੇ ਇਹਨੇ ਇੱਕ ਕਿੱਲਾ ਸਿੱਟਤਾ ਘਲਾਟ ਵਾ।
ਹਾਂ। ਹੂੰ
ਇਹ ਮੈਨੂੰ ਕਹਿੰਦਾ ਗੰਨਾ ਬਾਈ ਨਾ ਦਵਾਂ। ਮੈਂ ਕਾਹਤੇ ਵੀ ਗੰਨਾ ਤਾਂ ਵਧੀਆ ਹੋਇਆ ਤੇਰਾ।
ਹੂੰ ਹੂੰ
ਕਹਿੰਦਾ ਲੇਬਰੇ ਬਹੁਤ ਬਣ ਗਈ। ਲੇਬਰੇ 80 ਰੁਪਏ ਨੂੰ ਤਾਂ ਫਿਰ ਜਾਣਾ ਹੀ ਦਾ ਕੰਮ ਨੇ ਉੱਪਰ ਨੂੰ।
ਹੂੰ।
ਵਾਲੇ ਲੋਕਾਂ ਨੇ ਪੜ ਦੇਣਾ ਜੇ ਰੇਟ ਮੰਗੀ ਹੋਈ ਭਾਈ।
ਹਾਂ, 25-26 ਹਜ਼ਾਰ ਰੁਪਈਆ ਬਣ ਗਿਆ।
ਦਿਹਾੜੀ ਵਾਲਾ ਦਾ ਕੰਮ ਖਤਮ ਹੋ ਗਿਆ ਨਾ ਦਾ, ਚੱਕ ਤੇ ਫੱਟੇ ਹੁਣ।
ਹਾਂ, ਜਮਾਂ ਹੀ ਜਮਾਂ ਹੀ।
ਮੇਰਾ ਮਨ ਇਹੀ ਕਰਦਾ ਵੀ ਮੈਂ ਗੰਨਾ ਪੱਟ ਦੇਵਾਂ, ਕਿਉਂ ਘਲਾੜੀ ਪਰ
ਦਿਹਾੜੀ ਵਾਲੇ ਦਾ ਆਇਆ ਕੰਮ। ਜੇ ਦੋ ਤਿੰਨ ਮਹੀਨਾ ਆ ਗਿਆ ਮੋਰਿੰਡੇ ਮਿੱਲ ਮਾ ਗੰਨਾ ਘਾਟਣੇ ਵਾਲੀ ਆ, ਇਹ ਵੀ ਵਿਹਲੇ।
ਵਿਹਲੇ ਫੇਰ ਨਜ਼ਾਰਾ ਆ ਜਾਊਗਾ।
ਇਹ ਵੀ ਵਿਹਲੇ ਫਿਰ। ਨਾਲੇ ਊਂ ਵੀ ਜਦੇ ਜਾਂਦਾ ਉਹ ਸਿੱਧਾ ਚੈਨ ਪ
ਹੋਰ ਕੀ ਆ।
ਹਾਂ, ਉਹ ਚੱਲ ਕੋਈ
ਸਿੱਧਾ ਗਿਰਦਾ ਉਹ ਗੁੱਲੀ ਵਾਲਾ।
ਉਹ ਨਹੀਂ ਦੇਖ ਹੁਣ ਜਾਇਜ਼ ਚਾਹੀਦਾ ਕੰਮ,
ਗੱਲ ਨਹੀਂ, ਲਾਈਨ 'ਚ ਵੀ ਲੈ ਜਾਏਂਗੇ, ਪਰ ਇੰਨਾ ਕਾ ਵੀ ਸੁੱਖ ਤਾਂ ਹੋਊਗਾ।
ਹਾਂ
ਨਜਾਇਜ਼ ਨਹੀਂ ਚਾਹੀਦਾ।
ਉਹਦਾ ਸੁਣ ਲੈ, ਪਿਛਲੀ ਵਾਰ ਮਸ਼ੀਨ ਆਈ ਹੋਈ ਸੀ 118 ਰੁਪਏ 'ਚ, ਉਹ ਮਿੱਲ 'ਚ ਪਹੁੰਚ ਕਰਦੇ ਤੇ ਖੇਤ 'ਚ ਵੱਢ ਕੇ ਘੜ ਕੇ ਟਰਾਲੀਆਂ ਸਾਰਾ ਕੁਝ ਉਹਨਾਂ ਦਾ। ਤੁਸੀਂ ਸਿਰਫ ਉਹ ਬੰਦੇ ਜਿਹੜੇ ਚਾਹੇ ਤਿੰਨ ਜਣੇ ਹੋਣਗੇ, ਇੱਕ ਮਸ਼ੀਨ ਵਾਲਾ, ਦੋ ਟਰਾਲਿਆਂ ਵਾਲੇ, ਚਾਹ ਰੋਟੀ ਦੇਣੀ ਉਹਨਾਂ ਨੂੰ।
ਹਾਂ, ਜਾ ਕੇ ਕੰਡਾ ਕਰਾਉਣਾ। ਹਾਂ।
ਨਾ ਨਾ ਠੀਕ ਹੈ।
118 ਰੁਪਏ ਉਹ ਤਾਂ ਜਾਇਜ਼ ਪੈਂਦਾ ਨਾ, ਤੁਸੀਂ ਜਾਣਾ ਨਾ ਕੁਛ ਕਰਨਾ।
ਹੋਰ
ਅਰ ਸੁਣ ਲਓ, ਉਹ ਬੰਦੇ ਦੀਆਂ ਪਰਚੀਆਂ ਵੀ ਨਾਲ ਲੱਗਦੀਆਂ ਲੱਗਦੀਆਂ ਸਾਰੀਆਂ।
ਆਹੋ ਵੀ ਲੱਗਣੀ ਆ ਉਹ ਤਾਂ ਲੱਗਣੀ ਕੋਈ ਗੱਲ ਨਾ ਹੋਰ ਭਰਨੇ ਆ ਕੇ ਮੁੜ ਕੇ।
ਉਹ ਤਾਂ ਲੱਗਣੀ ਹੀ ਆ ਵੇ, ਨਿਬੜਦਾ ਕਰਨਾ ਉਹਦਾ ਕੰਮ ਉਹਨਾਂ ਨੇ।
ਹਾਂ, ਉਹ ਚੀਜ਼ ਜ਼ਿਆਦਾ ਫਾਇਦੇਮੰਦ ਆ।
ਹਾਂ। ਹੂੰ।
ਇਹ ਸਾਲਾ ਹੋ ਜਾਣਾ ਆਪਣੇ ਸਿਸਟਮ ਕਾਲਾ।
ਅੱਛਾ, ਸਾਲੀ ਲੇਬਰ ਹਰੇਕ ਚੀਜ਼ ਪਰੇ ਵੱਧ ਗਈ, ਜੀਰੀ ਲਵਾਈ ਲਵੂਈ ਵੀ ਹਰੇਕ ਚੀਜ਼।
ਲੇਬਰ ਜ਼ਿਆਦਾ ਹੁਣ ਜ਼ਿਮੀਂਦਾਰ ਨੂੰ ਰਗੜਦੀ ਹੈ,
ਹਾਂ।
ਜਿਹੜਾ ਉਹ ਹਰਿੰਦਰ ਰਿਆੜਾ ਮੁੰਡਾ ਗੰਨੇ ਦੀ ਖੇਤੀ ਕਰਦਾ, ਅਸੀਂ ਉਹਦੇ ਕੋਲ ਜਾ ਕੇ ਆਏ ਆ।
ਝਾੜ ਘਟੀ ਜਾਂਦਾ। ਹਾਂ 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 ਹਾਂ
ਉਹਦੇ ਕੋਲ ਆਪਦੀ ਕੰਬਾਈਨ ਆ, ਆਪਦੀ ਟਰਾਲੇ ਆ। ਉਹ ਕਹਿੰਦਾ ਵੀ 7 ਤੇ 5 ਕਿਲੋਮੀਟਰ ਪਰ ਚੱਡਾ ਸ਼ੂਗਰ ਮਿੱਲ ਆ।
ਹਾਂ
ਕਹਿੰਦਾ ਅਸੀਂ ਕਿਆ ਕਰਦੇ ਆ, ਉਹ ਜਿਹੜਾ ਤਾਂ ਉਹਨੇ ਬੀਜ ਬੀਜਣਾ, ਗਨੇਰੀਆਂ ਤਿਆਰ ਕਰਦਾ ਨਾ ਉਹ, ਮਗਰ ਗੁੱਲੀ ਬਚਦੀ ਆ।
ਹੂੰ ਹੂੰ ਹੂੰ
ਉਹਨੇ ਕਿਆ ਕਰਿਆ ਮਾਮੇ, ਉਹਨੇ ਨਾ ਐ you tap, ਮਤਲਬ ਇੱਕ ਉਹ ਬਾਲਾ ਲਾ ਕੇ ਉਹਦੇ ਉੱਪਰ ਐ you tap ਬਣਾਇਆ ਹੋਇਆ, ਉਹ ਗੰਨਾ ਰੱਖਦਾ ਉਹਦੇ 'ਚ ਉਨੀ ਕੁ ਅੱਖ ਕੱਢ ਲੈਂਦਾ ਬਸ, ਪੂਰੀ ਵੀ ਨਹੀਂ ਟੁੱਟਣ ਦਿੰਦਾ।
ਹੂੰ ਆਹੋ। ਹੂੰ
ਇੱਕ ਸਾਈਡ ਤੇ ਹੈਗਾ ਕੱਢਦਾ। ਫਿਰ ਉਹਨੇ ਲੇਬਰ ਲਾਈ ਹੋਈ ਨਰੇਗਾ ਵਾਲੀ।
ਹੂੰ
ਉਹ ਕਹਿੰਦਾ ਵੀ ਅੱਧੀ ਕੁ ਲੇਬਰ ਮੇਰੇ ਕੋਲ 290 ਰੁਪਏ ਦਿਹਾੜੀ ਵਾਲੀ ਹੈ, ਵੀ ਅੱਧੀ ਕੁ 350 ਦਿਹਾੜੀ ਵਾਲੀ ਹੈ।
ਹੂੰ ਹੂੰ ਹਾਂ
ਵੀ ਉਹਨਾਂ ਨੇ ਬਸ ਉਹਦੇ 'ਚ ਪਾ ਪਾ ਕੇ ਉਹ ਰੱਖੀ ਜਾਣਾ, ਟਰੇਆਂ ਰੱਖ ਦੇਣੀਆਂ, ਮੁੜ ਕੇ ਟਰੇਆਂ ਪਰ ਉਹ ਫੁਆਰਿਆਂ ਨਾਲ ਪਾਣੀ ਪਾਉਣਾ, ਮੈਂ ਤਿਆਰ ਹੋ ਜਾਂਦਾ।
ਠੀਕ ਆ।
ਹੁਣ ਜਿਵੇਂ ਆਪਣਾ ਹੋਰ ਆਪਾਂ ਲੱਲਾ ਬੱਬਾ ਕਰਦੇ ਆ ਖੇਤ 'ਚ ਕਰਕੇ ਬੈੱਡ ਬਣਾ ਕੇ ਉਹਨੇ ਬਾਅਦ 'ਚੋਂ ਉੱਕਣੇ ਇੰਨਾ ਇੰਨਾ ਹੋਇਆ ਹੋਇਆ ਰੱਖ ਦੇਣਾ।
ਹੂੰ
ਅਸੀਂ ਸਵਾ ਕਨਾਲ ਦਾ ਬੀਜ ਲਿਆਏ ਤੇ ਉੱਤੇ ਉਹੀ ਬੀਜ ਲਿਆਏ ਜੇ 95 ਦਾ,
ਰਾਜਾ ਵੀਰ ਉਹ ਤੇ ਹੀ ਲਿਆ ਇਹਦਾ।
ਹੂੰ
1800 ਰੁਪਏ ਦਾ ਸਾਡਾ ਬੀਜ ਬਣਿਆ ਤਾ ਸਾਰਾ ਸਵਾ ਕਨਾਲ ਦਾ।
ਹੂੰ
ਪਰ ਉਹਦੀ ਜਿਵੇਂ ਹੁਣ ਇਹ ਕਹਿਣ ਤੇ ਮੋਰਿੰਡੇ ਮਿੱਲ ਦੇ ਵਿੱਚ ਥੋਥਾ ਜਿਹਾ ਨਹੀਂ ਹੈਗਾ, ਮੇਰੇ ਗੰਨੇ 'ਚ ਨਹੀਂ ਹੈਗਾ ਉਹ।
ਹਾਂ ਅੱਛਾ,
ਹਾਂ, ਅਸੀਂ ਇੱਕ ਕਨਾਲ ਤੇ ਬੀਜ ਮੇਰੇ ਕੋਲ, ਮੈਂ ਕਹਿੰਦਾ ਵੀ ਕਿਤੇ ਤੇ ਕਿਤੇ ਪਜਾ ਸੀ।
ਹੁਣ ਵਧੀਆ।
ਹਾਂ,
ਗੰਨਾ ਹੋ ਜਾਂਦਾ ਬਹੁਤ।
ਉਹ ਵੀ ਉਹ ਤਜਰਬਾ ਆ ਗਿਆ ਨਾ ਉਹਨੂੰ ਬੰਦੇ ਨੂੰ
ਥੋਥਾ ਵੀ ਸਾਲਾ ਪਹਿਲਾਂ 95 ਕਿੰਨੇ ਬਾਅਦ ਮਾ ਪੈਂਦਾ, ਪਹਿਲਾਂ ਨਹੀਂ ਹੈਗਾ।
ਨਹੀਂ ਨਹੀਂ, ਪਹਿਲਾਂ ਨਹੀਂ ਹੈਗਾ।
ਹੈ ਬਾਅਦ ਮਾ ਪੈਂਦਾ ਜਾਂ ਜਿਹੜਾ ਟਾਈਮ ਜਿਹਾ ਟੱਪ ਜਾਂਦਾ ਨਾ ਅਖੀਰ ਜੇ
ਪਹਿਲਾਂ।
ਹਾਂ,
ਮਾ ਜਾ ਕੇ
ਹਾਂ,
ਫੇਰ ਗੱਬੇ ਦੇ
ਜਾਂ ਸਾਲਾ ਗੱਭੇ ਤੇ ਪੋਲਾ ਜਿਹਾ ਹੋ ਜਾਂਦਾ ਇਹ, ਫਿਰ
ਪੋਲਾ ਹੋ ਜਾਂਦਾ ਫਿਰ,
ਭੂੰਖ ਜੀ ਖਾਲੀ ਹੋਆ।
ਵਜਨ ਵੀ ਤੋੜਦਾ ਬਹੁਤ ਇਹ, ਫਿਰ ਵਜਨ ਤੋੜਦਾ ਹੈ।
ਬਹੁਤ ਤੋੜਦਾ ਫਿਰ। ਹੁਣ ਤਾਂ ਵਜਨ ਬਹੁਤ ਹੈ।
ਹਾਂ
ਬੀਜ ਵੀ ਹੁਣ ਇਹੀ ਆ।
ਉਹ ਬੀਜ ਵੀ ਹੁਣ ਮੇਰੀ ਗੱਲ ਸੁਣ ਲੈ, ਸਾਰੇ ਗੰਨੇ ਬਿਮਾਰੀ ਲੱਗੀ ਵੀ 95 ਬਚਿਆ ਪਿਆ।
ਹਾਂ
ਐਤਕੀ ਨਵੀਂ ਕਲੋਲ ਆ ਮਿੱਲ ਦੀ, ਪਰਚੀਆਂ ਪਰ 95 ਛਪਾਇਆ ਹੀ ਨਹੀਂ।
ਹਾਂ।
ਫੇਰ
ਮੈਂ ਕੱਲ ਸਰਵੇਅਰ ਨੂੰ ਫੋਨ ਕਰਿਆ, ਮੈਂ ਕਿਹਾ ਵੀਰ ਪਰਚੀ ਤਾਂ ਪਹੁੰਚ ਗਈ, ਵੀ ਉੱਪਰ 95 ਦਾ ਨਾਂ ਹੀ ਨਹੀਂ ਹੈਗਾ।
ਹਾਂ ਹਾਂ
ਕਹਿੰਦਾ ਵੀਰੇ ਪ੍ਰਿੰਟ ਹੀ ਨਹੀਂ ਹੋਇਆ, ਵੀ ਬਸ ਤੁਸੀਂ ਲਿਆਈ ਚਲੋ, ਕਹਿੰਦਾ ਜਿਹੜਾ ਹੈਗਾ 95 ਹੈਗਾ, ਕਹਿੰਦਾ 85 ਹੈਗਾ, ਲਿਆਈ ਜਾਓ।
ਨਾ ਨਾ ਠੀਕ ਆ ਫਿਰ, ਠੀਕ ਆ।
ਹਾਂ, ਮੈਂ ਕਿਹਾ ਕਿਤੇ ਕੱਲ੍ਹ ਨੂੰ ਤੁਸੀਂ ਐਂ ਕਹਿ ਦੋ ਵੀ ਮੈਂ ਪਰਚੀ ਦਿੱਤੀ ਤੁਹਾਨੂੰ, ਮੈਂ
ਹਾਂ
ਹੂੰ।
ਕਿਹਾ ਮੇਰੇ ਕੋਲ ਤਾਂ 95 ਹੀ ਆ।
ਉਹ ਗੇਤੀ ਵੈਰਾਈਟੀ ਜੀ ਇਹ।
ਹਾਂ,
ਠੀਕ ਆ।
ਹਰ
ਜਿਹੜਾ ਲੋਟ ਲੱਗਦਾ ਘੜੀ ਜਾਓ, ਜਿਹੜਾ ਦੇਖਦਾ ਵੀ ਭਾਈ ਕਿਹੜਾ ਕੋਈ ਬੀਜਣਾ ਪਤਾ ਹਾਲੀ ਮੱਕੀ ਦੇ ਟਾਈਮ ਰਹਿਣਾ, ਕਣਕ ਦਾ ਤਾਂ ਗਿਆ।
ਕਣਕ ਦਾ ਤਾਂ ਗਿਆ, ਮੱਕੀ ਉਹ ਬੀਜ ਹੋਊਗੀ, ਮੱਕੀ ਲੋਟ ਰਹੂਗੀ।
ਹਨਾ, ਹੁਣ ਤਾਂ ਮੱਕੀ ਉਹ ਲੋਟ ਰਹੂਗੀ। ਸਾਡੇ ਵੀ 4 ਕਿੱਲੇ ਅਸੀਂ ਬੀਜਣੇ ਤੇ ਮਿੱਲੇ ਲੇਟ ਹੋ ਗਿਆ, 15-20 ਦਿਨ ਪਹਿਲਾਂ ਚੱਲਦਾ ਨਾ ਮਿੱਲ।
ਹੂੰ। ਜੌਂ ਦਾ ਦੇਖ ਲਿਓ ਜੇ ਜੌਂ ਆ ਗਏ।
ਜੌਂ
ਹੂੰ।
ਜਵੀ ਕਿੱਡੀ ਕਿੱਡੀ ਕੁ ਹੋ ਗਈ?
ਆ ਜੌਂ ਵੀ ਜਵੀ ਬਾ, ਹੁਣ ਜਵੀ ਦੀ ਤਿਆਰੀ ਹੈ।
ਅੱਛਾ,
ਜਵੀ ਦੇ ਹੁਣ ਸਮਝ ਰੇਹ ਸਿੱਟਣ ਜਾਣਾ ਤਾਂ ਅੱਜ ਭਈਆਂ ਨੂੰ, ਭਈਏ ਸਾਲੇ ਆਏ ਨਹੀਂ ਹੈਗੇ ਹਲੇ, ਕਹਿੰਦੇ ਅੱਜ ਆ ਜਾਣਾ ਸੀ।
ਅੱਛਾ,
ਮੈਂ ਨਾਲੇ ਕਣਕ ਮੈਂ ਸਟਾ ਦੂੰਗਾ, ਨਾਲੇ ਜਵੀ ਕਰਾ ਦੂੰਗਾ।
ਵੀ ਜੌਂ ਘੱਟ ਸਮੇਂ 'ਚ ਤਿਆਰ ਹੁੰਦੇ ਆ, ਜੌਂ ਦਾ ਰੇਟ ਵੀ ਚੰਗਾ।
ਜਵੀ ਫੇਰ 15-20 ਦਿਨ ਤੱਕ ਤਿਆਰ ਹੋ ਜੂ ਨਾ।
ਹੋਈ ਵੀ ਤਿਆਰ ਜਿਹੜੀ ਹੈ, ਤਿਆਰੇ ਆ ਬਸ, ਹੁਣ ਇੱਕ ਛਿੱਟਾ ਲਾਉਣਾ ਬਸ, ਤਿਆਰੇ ਆ ਹੁਣ।
ਅੱਛਾ,
ਹੁਣ ਤਾਂ ਦੇਖ ਕੇ ਵੀ ਤਰੀਕ ਲੈ ਕੇ ਬਸ ਛੱਡ ਦੇਣੀ ਉਹਦੇ ਬਾਅਦ।
ਹਾਂ। ਹੂੰ।
ਫਿਰ ਉਹਦੇ 'ਚ ਗੰਨਾ ਬੀਜੂਗੇ।
ਗੰਨਾ ਆਹ
ਗੰਨੇ ਵਾਸਤੇ ਹੀ ਜਵੀ ਬੀਜੀ ਆ।
5 ਕਿੱਲੇ ਬੀਜੇ ਵੇ ਜਵੀ ਦੇ, ਬਾਕੀ ਮੰਨ ਕੇ ਚੱਲ 2.5 ਕਿੱਲੇ ਕੱਤਕੀ ਬੀਜਣੇ ਤੇ ਬਾਕੀ 1.25 ਕਿੱਲਾ ਬੀਜਿਆ ਕੱਤਕੀ ਦਾ,
ਠੀਕ ਹੈ, ਠੀਕ ਹੈ।
ਹੂੰ
ਬਾਕੀ ਤੇਰੀ ਫਿਰ 97 ਛੱਡ ਤੇ ਹੋਰ।
ਕੱਤਕੀ 'ਚ ਤਾਂ ਐਂ ਪਰਚੀ ਬਹੁਤ ਲੋਟ ਆਉਂਦੀ ਆ।
ਹਾਂ
ਕੱਤਕੀ ਤਾਂ ਪਰਚੀ ਬਹੁਤ ਨੇੜੇ ਆਉਂਦੀ ਆ, ਇਹਦੀ ਪਰਚੀ ਸਾਰੀ ਲੇਟ ਹੋ ਜਾਂਦੀ ਆ।
ਹਾਂ ਹਾਂ ਹੂੰ
ਹੂੰ।
ਇਹਦਾ ਊਂ ਆ ਵੀ ਫਸਲ।
ਕੱਤਕੀ ਵੀ ਥੋੜਾ ਆਏ ਆ, ਕੱਤਕੀ ਤਾਂ ਕਹਿੰਦਾ ਧੰਦੇ ਜੇ ਕੱਤਕੀ, ਜੇ ਕੱਤਕ ਤੇ ਪਹਿਲੇ ਪਹਿਲੇ ਮਹੀਨੇ ਮੇ ਬੀਜੋਗੇ, ਪਹਿਲੇ ਹੀ ਕੱਤਕ ਤੇ ਫੇਰ
ਹਾਂ, ਅਸੀਂ
ਤਾਂ ਐ ਫੇਰ ਪੂਰਾ ਜੰਮਦਾ, ਨਹੀਂ ਤਾਂ ਠੰਡਾ
ਗੰਨਾ ਸਾਰਾ ਜੰਮ ਜਾਂਦਾ।
ਅਸੀਂ ਕੱਤਕ ਦੇ ਵੀ ਬੀਜਿਆ ਵਾ ਤਾਂ ਆਪਾਂ ਨੇ ਸਰੋਂ ਬੀਜਤੀ ਤੀ ਉਹਦੇ ਪਰ।
ਘੇਰ ਲੈਂਦੀ ਇਹਨੂੰ।
ਹੂੰ
ਸਰੋਂ ਬੜੀ ਕੰਮ ਦੀ ਹੋਈ ਹੈ ਸਾਡੀ।
ਹੂੰ
ਸਰੋਂ ਤਾਂ ਹੁੰਦੀ ਆ
ਹਾਂ, ਉਹ ਓਲਾ ਦਾ ਤਾਂ।
ਹੂੰ
ਜਣੀ ਸਾਲਾ ਜਿਹੜਾ ਫੱਗਣ ਵਾਲਾ ਗੰਨਾ ਨਾ, ਇਹਦੇ ਗੰਨਾ ਉਤਰ ਗਈ ਹੈ,
ਹੂੰ।
ਹੂੰ।
ਫਿਰ ਉਹ ਤਾਂ ਫਰਕ ਪੈਂਦਾ ਹੀ ਹੈ ਤਾਂ।
ਜਿਹੜਾ ਮਰਜ਼ੀ ਬੀਜ ਲੈ, ਫੱਗਣ ਵਾਲਾ ਗੰਨਾ ਫੱਗਣ ਵਾਲਾ ਹੀ ਹੈ।
ਹੂੰ।
ਜੇ ਹੁਣ ਆਪਾਂ ਕਹੀਏ ਵੀ ਹੁਣ ਸਰੋਂ ਬੀਜਦੀ ਹੈ, ਉਸ ਸਾਲਾ ਜਿੰਨੀ ਦੀ ਸਰੋਂ ਹੁੰਦੀ ਉਨੀ ਗੰਨਾ ਘਟ ਜਾਂਦਾ ਬਾਈ,
ਐ ਨਿਕਲਦਾ ਦੇਖ ਲੈ।
ਹੂੰ।
ਫਟਾਰਾ ਨਹੀਂ ਨਾ ਕਰਦਾ, ਕੱਲਾ ਕੱਲਾ ਪੋਗਾ ਹੀ ਰਹਿ ਜਾਂਦਾ।
ਉਹ ਕਰ ਅਸੀਂ ਤਾਂ ਹੋਰ ਕਰਿਆ ਤਾ, ਅਸੀਂ ਮਲਚਰ ਜਿਹਾ ਫੇਰਤਾ ਤਾ ਉੱਪਰ ਤੇ, ਸਾਡੇ ਫਟਾਰਾ ਚੰਗਾ।
ਹੂੰ ਹੂੰ ਆਹੋ ਕਟਰ ਮਾਰ ਦੇ ਉਹਦੇ ਉੱਪਰ, ਕਟਰ ਜਿਹਾ ਹੀ ਮਾਰ ਦੇ ਚਾਹੇ ਜਿਹੜਾ ਝੁੰਡੇ ਵੱਢਣੇ ਵਾਲਾ,
ਹਾਂ, ਜਾਣੀ ਕਿ ਤਵੀਆਂ ਤੁਵੀਆਂ ਵਾਲਾ ਨਾ ਚੱਕਰ 'ਚ ਪਵੇ ਵੀ ਵਾਹੁਣਾ ਅਸੀਂ ਆ, ਉਹ ਕਰਨਾ ਰੂਟਾਵੇਟਰ ਮਾਰਨਾ।
ਤਵੀਆਂ ਨਾਲੋਂ ਨਾ ਕਟਰ ਮਾਰ ਦਿਓ, ਠੀਕ ਹੈ।
ਹਾਂ, ਨਹੀਂ ਮਲਚਰ ਸਭ ਤੋਂ ਲੋਟ ਆ।
ਹਾਂ, ਇੱਕ ਲੱਖ ਸਾਲਾ ਫਿਰ ਨਿਕਲਦਾ ਏ।
ਫੇਰ ਨਿਕਲਦਾ ਗੰਨਾ ਵੀ ਬਹੁਤ ਸੋਹਣਾ ਲੱਗਦਾ।
ਹੂੰ।
ਹਾਂ, ਹਸਵੀਰ ਉੱਥੀ ਆ ਹੁਣ,
ਹਰਸ਼ਵੀਰ ਉੱਥੇ ਹੀ ਆ? ਕਿਹੜੇ ਹਸਪੀਟਲ ਜਾਂ?
PGI
heart ਵਾਲੇ ਜੇ ਆ PGI।
ਅੱਛਾ, PGI ਆ।
ਹਾਂ,
ਹੋ ਜੂ ਛੁੱਟੀ ਅੱਜ ਕਿ ਕੱਲ ਨੂੰ?
ਅੱਜ ਕਰਨੀ ਤੀ ਉਹਨਾਂ ਨੇ, ਕਿਆ ਕਹਿੰਦੇ ਉਹਨੂੰ, ਹਾਂ ਅੱਜ ਕਰਨੀ ਤੀ, ਹੁਣ ਬੈਠੇ ਦੇ ਲਾਈਨ 'ਚ ਲੰਬਰ ਸਿਰੇ ਜਾਂਦੇ ਵੀ ਗਾਹਾਂ ਵੀ
ਐਂਜੀਓਗ੍ਰਾਫੀ।
ਹੂੰ
ਹਾਂ,
ਹੁਣ ਹੋ ਜਾਣੀ, ਮੈਂ ਕਹਿੰਦਾ ਘੰਟੇ ਡੇਢ ਘੰਟੇ 'ਚ ਹੋ ਜਾਊਗੀ, ਕਬਰੇ ਲੈ ਗਏ ਉਹਨੇ ਅੰਦਰ, ਉਹੀ ਹੋਣੀ ਆ। ਕਹਿੰਦੇ ਵੀ ਠੀਕ ਆ, ਬਾਕੀ ਦਾ ਮੰਨ ਕੇ ਚੱਲ ਰੁਪਈਏ ਮਾ ਤੇ 25 ਕੁ ਪੈਸੇ ਹੀ ਕੰਮ ਤਾਂ, ਜੇ ਕਿਤੇ
ਹੂੰ। ਅੱਛਾ
ਜਾਓ
ਨਾ ਗੌਰ ਕਰਦੇ ਫੇਰ ਕੰਮ
ਅੱਛਾ,
ਫੇਰ ਅਲਝ ਜਾਣਾ, ਫੇਰ ਅਲਝ ਜਾਣਾ ਤਾਂ।
ਖਰਾਬ ਤਾਂ।
ਹਾਂ, ਗੌਰ ਹੋ ਗਈ ਮੌਕੇ ਨਾਲੇ।
ਅਸੀਂ ਗਏ ਵੀ ਸਿੱਧੇ ਉੱਥੇ ਹੀ ਆ ਫਿਰ ਆਏ ਨਾ, ਹੁਣ ਜੇ ਇੱਥੇ ਘੁੰਮੀ ਜਾਂਦੇ ਫਿਰ ਕੰਮ ਗੱਲ ਨਹੀਂ ਸੀ ਬਣਨੀ।
ਹੂੰ।
ਆ ਜਦ ਹਰਜੀਤ ਨੂੰ ਤੁਸੀਂ ਇੱਥੇ ਤੇ ਫੋਨ ਕਰਿਆ, ਅਸੀਂ ਜਦ ਗੁਰਦੁਆਰਾ ਸਾਹਿਬ 'ਚ ਤਿਆਰੀ ਕਰਦੇ ਤੇ ਸ਼ਾਮ ਨੂੰ
ਹੂੰ ਹੂੰ
ਹਾਂ।
ਆ ਅੱਛਾ ਹਾਂ ਅੱਛਾ
ਟੈਂਟ ਲਾਤਾ ਤਾਂ ਅਸੀਂ, ਹਰਜੀਤ ਸਾਡੇ ਕੋਲੇ ਤਾਂ ਜਦ ਹਰਜੀਤ ਕਹਿੰਦਾ ਮੈਂ ਚੱਲਿਆ, ਵੀ ਮੈਂ ਉਹਨੂੰ ਭੈਣ ਨੂੰ ਉੱਥੇ ਤੇ ਛੱਡਿਆ ਹੋਣਾ ਉਰੇ, ਵੀ ਕਹਿੰਦਾ ਵੀ ਮੈਂ ਚੱਲਿਆ, ਵੀ ਤੁਸੀਂ ਹੁਣ ਸਾਂਭੋ ਕੰਮ।
ਹਾਂ ਹਾਂ ਹਾਂ
ਮੈਂ ਕਿਹਾ ਚੱਲ ਜਾਇਆ ਤੂੰ, ਕੋਈ ਗੱਲ ਨਹੀਂ।
ਹੂੰ ਸਾਲਾ ਘੜੀ ਘੜੀ ਟਾਈਮ ਦਾ ਪਤਾ ਹੀ ਨਹੀਂ ਹੁੰਦਾ ਵੀ ਕਿਆ ਬਣ ਜਾਣਾ ਘੜੀ 'ਚ ਨਾ।
ਸਮੇਂ ਸਮੇਂ ਦਾ ਨਹੀਂ ਪਤਾ ਲੱਗਦਾ।
ਕੁਛ ਨਹੀਂ ਪਤਾ ਹੈਗਾ।
ਨਾਲੇ ਦੇਖ ਲਾ 8 10, ਮੈਂ ਕਹਿੰਦਾ 7-8 ਦਿਨ ਲਾ ਕੇ ਆਈਏ Chakkal ਫੇਰ।
ਹਾਂ, ਲਾ ਕੇ ਲੱਗ ਗਏ, ਇੰਨੇ ਦਿਨ ਤਾਂ ਲੱਗੇ ਗਏ ਆਰਾਮ ਨਾਲ ਉੱਥੇ।
ਹਾਂ, ਘੜੀ ਨਹੀਂ ਪਤਾ ਨਹੀਂ ਦਰਦ ਜੀ ਉੱਠਿਆ ਸਾਲਾ ਉਰੇ।
ਹੂੰ।
ਇਹਦਾ ਬਾਈ ਮਾੜਾ ਜਿਹਾ ਵੀ ਦਰਦ ਹੁੰਦਾ ਨਾ ਆਪਣੇ ਇਹ ਚੀਜ਼ 'ਚ,
ਹਾਂ,
ਇਹਦਾ ਜਦੇ ਆਪਣੀ ਜਦੇ ਗੌਰ
ਜਦੇ ਆਪਣੀ ਗੌਰ ਕਰੋ।
ਮੇਰੇ ਹਿਸਾਬ ਨਾਲ ਬੰਦਾ ਜਿਹੜਾ ਜ਼ਿਆਦਾ ਪਰਹੇਜ਼ ਜੇ ਕਰਦਾ ਵੀ ਉਹ ਜ਼ਿਆਦਾ ਉਲਝਦਾ
ਕਰੋ।
ਪਰਹੇਜ ਵੀ
ਵੀ ਬੋਚ ਬੋਚ ਕੇ ਜੇ ਕੰਮ ਰੱਖਣਾ ਵੀ ਖਾਣਾ ਜਾਂ ਵੀ ਨਹੀਂ ਹੈਗਾ, ਹਨਾ।
ਨਹੀਂ ਬਿੰਦਰ, ਪਤਾ ਨਹੀਂ ਲੱਗਦਾ।
ਨਿਸ਼ਾਨੀ ਤੇ ਪਤਾ ਲੱਗਣ ਲੱਗ ਜਾਂਦਾ ਬਾਈ ਜੇ ਆਪਣੇ
ਹਾਂ,
ਬਿੰਦਰ, ਪਤਾ ਨਹੀਂ ਲੱਗਦਾ।
ਦਰਦ ਆ ਨਾ, ਦਰਦ ਹੋਇਆ ਉਹਦੇ।
ਬਿਲਕੁਲ ਬਿਲਕੁਲ।
ਅੱਜ ਕੱਲ੍ਹ ਕਹਿੰਦੇ ਗੈਸ, ਡਾਕਟਰ ਕਹੀ ਗੈਸ ਦੀ ਹੁੰਦਾ, ਕਹਿੰਦੇ ਕੁਛ ਨਹੀਂ ਹੈਗਾ ਇਹ
ਨਾ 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 ਨਾ।
ਜਿਹੜਾ ਤੂੰ ਜੇ ਤੂੰ ਕਿਸੇ ਲੋਕਲ ਡਾਕਟਰ ਕੋਲ ਜਾਊਂਗਾ, ਉਹਨੇ ਕਹਿਣਾ ਕਿ ਇਹਦਾ ਗੈਸ ਦਾ ਦਰਦ ਆ, ਐ ਫਲਾਣਾ, ਚਾਰ ਖੁਰਾਕਾਂ ਤੈਨੂੰ
ਗੈਸ ਦਾ ਹੀ ਆ, ਉਹਦੀ ਦਵਾਈ ਦੇ ਦੇਣੀ।
ਯਾਰ, ਗੈਸ ਦਾ ਦਰਦ
ਪੈ ਜਾਣੀਆਂ।
ਨਾਲੇ ਆਪਣਾ ਇੱਕ ਭੈੜ ਹੋਰ ਵੀ ਹੈਗਾ, ਤੈਨੂੰ ਮੈਂ ਦੱਸ ਦਿੰਦਾ ਹੁਣ।
ਛਾਤੀ 'ਚ ਨਹੀਂ ਕਦੇ ਵੀ ਹੋਊਗਾ। ਹੂੰ, ਹਾਂਜੀ।
ਸਿਰ ਦੁਖਣ ਲੱਗਿਆ ਮਾੜਾ ਜਿਹਾ ਲੈ ਲਾ ਗੋਲੀ, ਜੇ
ਜਦੇ।
ਹਾਂ।
ਨਾ ਹਟਿਆ ਲੈ ਲਾ ਫਿਰ ਗੋਲੀ।
ਹਾਂ,
ਜਿਹੜੀ ਦਰਦ ਦੀ ਗੋਲੀ ਹੈ ਨਾ ਆਹ, ਇਹ ਤਾਂ ਸਾਲੀ ਸਭ ਤੋਂ ਜ਼ਹਿਰ ਹੈ ਇਹ।
ਇਹ ਸਭ ਤੋਂ ਜ਼ਿਆਦਾ ਕੰਮ ਖਰਾਬ ਕਰਦੀ ਹੈ।
ਹਾਂ, ਢੂਈ ਦੁਖਦੀ ਹੈ ਲੈ ਲਾ ਗੋਲੀ ਦਰਦ ਦੀ, ਆਹ ਕੰਮ ਖਰਾਬ ਕਰਦਾ ਜ਼ਿਆਦਾ।
ਹਾਂ, ਇਹ ਅਸਲ 'ਚ ਪ੍ਰੋਬਲਮ ਆ ਨਾੜਾਂ ਬਲੌਕ ਹੋਣ ਦੀਆਂ, ਖੂਨ ਗਾੜੇ ਆ।
ਹੋਰ ਆ
ਅਸੀਂ ਤਾਂ ਚੱਲ ਹੁਣ ਖੂਨ ਕਢਵਾ ਕਢਵੂ ਦਿੰਦੇ ਆ, ਚੱਲ ਜਾਂਦਾ ਸਰਕਲ।
ਉਹੀ ਗੱਲ ਹੈ।
ਜੇ ਕਈ ਬੰਦਿਆਂ ਦਾ ਖੂਨ ਗਾੜਾ ਹੁੰਦਾ, ਉਹ ਜੰਮਣ ਲੱਗ ਜਾਂਦਾ ਨਾੜਾਂ 'ਚ।
ਹੂੰ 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 ਇਹ ਤਾਂ ਘਟਾਉਂਦੇ ਰਹੇ ਯਾਰ, ਖੂਨ ਦਾਨ ਕਰਦਾ ਰਹੇ, ਨਾਲੇ ਕਿਸੇ ਹੋਰ ਦੀ ਜਾਨ ਬਚੂਗੀ, ਨਾਲੇ ਸਾਲਾ ਨਵਾਂ ਬਣਾ ਜਿਹੜਾ ਮੰਨ ਕੇ ਚੱਲ ਫਿਲਟਰ ਹੁੰਦਾ ਸਾਰਾ ਸਰੀਰ, ਉਹ ਨਵਾਂ ਬਣੀ ਜਾਣਾ ਉਹਨਾਂ।
ਹਾਂ ਹਾਂ, ਬਣਦਾ ਪਤਲੇ ਸੈੱਲ। ਹਾਂ, ਬਿਲਕੁਲ ਬਿਲਕੁਲ।
ਖੂਨ ਤਾਂ ਜਦੇ 2-3 ਦਿਨ ਮਾ ਪੂਰਾ ਹੋ ਜਾਂਦਾ, ਨਾਲੇ ਹੋਰ ਦੀ ਜਾਨ ਬਚਦੀ ਹੈ
ਹੂੰ।
ਹੂੰ,
ਜਿਹਨੂੰ ਲੋੜ ਆ ਵਿਚਾਰੇ ਨੂੰ।
ਬਿਲਕੁਲ।
ਹਾਂ, ਪਰ ਲੋਕ ਇੱਧਰ ਘੱਟ ਹੈ।
ਚੱਲੀਏ ਫਿਰ ਇੰਦਰ।
ਟਰਾਲੀ ਕਰ ਭਾਈ ਤਿਆਰ ਕਰ ਲਈ ਇਹਨਾਂ ਨੇ ਤਾਂ ਗੰਨੇ ਨੂੰ।
ਬਾਕੀ ਬਾਈ
ਇਹਦਾ ਰੈਡੀ ਕਰੀ ਖੜੇ ਆਏ ਮੈਂ।
ਹਰਸ਼ਵੀਰ ਦਾ ਕਮਰਾ ਦਿਖਾ ਦੇ, ਕਹਿੰਦੇ ਕਮਰਾ ਬਣਾ ਕੇ ਲਿਆਂਦਾ।
ਵਾਹ, ਕਮਰਾ ਬਣਾਤਾ ਇੱਧਰ ਆਏ ਤਾਂ ਲਾਤਾ ਹੁਣ ਘਰ ਜਾ।
ਇਹਦੇ ਵਾਸਤੇ ਕਵਰ ਬਣਾਇਆ
ਹਾਂ,
ਅੱਛਾ, ਪੈਣੇ ਨੂੰ।
ਜਿਹੜਾ ਆਹ ਸਿਸਟਮ ਹੈ ਇਹ।
ਆ ਸਿਸਟਮ ਨਾ ਖੋਲ ਕੇ ਆ ਇੱਥੇ ਨੂੰ ਪਿੰਨ ਲਵਾਉਂਗੇ ਅਸੀਂ। ਲਾਇਆ ਪਰ ਉਹਨੇ ਸਭ ਕੁਛ ਤਾਂ ਇਹਨੇ ਲਾ ਕੇ ਦੇਖੀ ਨਹੀਂ ਹੈਗੀ ਨੇ, ਥੜੀਆਂ ਪਟਾ ਕੇ ਕਹਿੰਦਾ ਥੋੜੀ ਮਿੰਜੀ ਹਿਲਦੀ ਆ, ਪਟਾ ਕੇ ਗੁੱਲੀਆਂ ਛੋਟੀਆਂ ਕਰਾਤੀਆਂ।
ਨਹੀਂ ਨਹੀਂ, ਉਹਦਾ ਨਹੀਂ ਤਾਂ ਕੋਈ ਸਿਸਟਮ।
ਉਹਨਾਂ ਨੇ ਸਾਰਾ ਕੁਝ ਸੈੱਟ ਕਰਿਆ ਵਾ ਤਾਂ ਉਹ ਫਿਰ ਹੁਣ ਦੁਬਾਰਾ ਕਰਾਉਂਗੇ।
ਹਾਂ
ਜਿਹੜੀ ਆਹ ਬੰਨਣੀ ਪੈਂਦੀ ਹੈ, ਇਹ ਵੀ ਤਾਂ ਹੀ ਬੰਨਣੀ ਪੈਂਦੀ ਹੈ ਆਹ।
ਹਾਂ,
ਹੁਣ ਇੱਥੇ ਨਾ ਪੱਤੀ ਲਵਾਉਂਗੇ ਉਰੇ ਤੈਨੂੰ ਕੋਲ ਇੱਥੇ, ਠੀਕ ਆ ਉਰੇ
ਹੂੰ ਹੂੰ।
ਵੀ ਇਹਨੂੰ, ਹਾਂ, ਇਹਨੂੰ ਰੋਕਣ ਨੂੰ।
ਚਾਹੇ ਇਹਨੂੰ ਲਵਾ ਦਈਏ ਉਰੇ ਵੀ ਆਹ ਨਾ ਬਾਹਰ ਨੂੰ ਉਰੇ ਪਿੰਨ ਪਾ ਦੇ ਕਰਨਾ,
ਹਾਂ।
ਬਸ।
ਹੂੰ,
ਠੀਕ ਨਹੀਂ?
ਹਾਂ
ਜਿਹੜੀ ਆ ਲੀਰ ਜੀ ਬੰਦੀ ਵੀ ਮਹਾ ਤੂੰ ਆਹ ਕੰਮ ਕਰਾ ਲਿਆ ਅੱਜ, ਫਿਰ ਮੈਂ ਕਰਾ ਦੂੰਗਾ ਇੱਥੇ ਦੁੱਲੇ ਤੇ, ਠੀਕ ਨਹੀਂ?
ਹਾਂ ਹਾਂ, ਉਹ ਇਹ ਐਂ ਚੱਕ ਹੋਣਾ ਆਪਾਂ ਨੂੰ,
ਹਾਂ, ਇਹ ਆਏ ਆ ਭਾਈ,
ਇਹ ਐਂ ਚੱਕ ਹੋਣਾ, ਉਹਨੇ ਥੱਲੇ ਨੂੰ ਗਿਰ ਜਾਣਾ।
ਹਾਂ।
ਇਹਦੇ ਉੱਪਰ ਆਹ ਗਿਰ ਜਾਣੀ ਆ, ਆਹ ਫਸ ਜਾਣੀ ਆ, ਫਿਰ
ਇਹਦੇ ਉੱਪਰ ਕਵਰ ਬਣਿਆ। ਹਾਂ, ਆ ਵੀ ਨਾਟ ਹੈ, ਇੱਥੇ ਵੀ ਪਿੰਨ ਆਊਗੀ, ਪਿੰਨ ਪਾ ਦੇ ਉਰੇ।
ਪਿੰਨ ਪਾਉਂਗੇ ਉਰੇ ਵੀ।
ਬਾਰ-ਬਾਰ ਚਾਬੀਆਂ ਚੱਕਣ ਨਾਲੋਂ ਨਾ
ਹਾਂ, ਚਾਬੀ ਚੱਕਰ ਤੇ ਕਿੱਥੇ ਕੰਮ ਤਾਂ ਚਾਬੀ ਤਾਂ ਖਰਾਬ ਹੈ।
ਅੱਛਾ, ਇਹਦੇ ਪੰਨੂ ਉਹ ਲਿਆਂਦਾ ਹੋਣਾ ਹੈ ਕੱਪੜਾ।
ਪੂਰਾ ਕਵਰ ਪਿਆ, ਜਿੱਪ ਵਾਲਾ ਹੈ ਸਾਰਾ ਸਿਸਟਮ।
ਇਹ ਮਾਲੇ ਦੇ ਉੱਪਰ ਪੈ ਜਾਣਾ
ਹੂੰ
ਇਹਦੇ ਮੈਂ ਆਇਆ ਬੰਦਾ ਆਰਾਮ ਨਾਲ ਮੀਂਹ ਕਣੀ ਪਿਆ ਰਹਿੰਦਾ ਯਾਰ, ਮੱਛਰ ਤੇ ਵੀ ਠੀਕ ਹੈ, ਮੱਛਰ ਦਾ ਨਹੀਂ ਸਿੱਟ ਲਗਾ ਜੇ ਰੋੜੀਆਂ
ਹੂੰ। ਹਾਂ, ਉਹ ਕੱਪੜਾ ਪਾ ਇਹਨਾਂ ਮੱਛਰਦਾਨੀ ਪਿਆ ਲਾ ਉੱਪਰ ਤੇ।
ਇਹਦੀ ਲੋੜ ਆਪਾਂ ਨੂੰ ਤਾਂ ਪੈਂਦੀ ਆ, ਮੋਰਿੰਡਾ ਮਿੱਲ ਨਾ ਖੜ ਜਾਂਦਾ ਘੜੀ 'ਚ, ਫਿਰ ਉਹਦਾ ਇਹ ਨਹੀਂ ਪਤਾ ਵੀ ਦੋ ਦਿਹਾੜੀਆਂ ਨੂੰ ਚੱਲਣਾ ਹੈ ਕਿ ਜਦੇ ਚੱਲਣਾ ਹੈ।
ਮੱਛਰ ਦਾ ਨਹੀਂ ਪਾਲਾ।
ਨਾ, 15 ਦਿਨ ਹੁਣ ਲਗਾਤਾਰ ਚੱਲਣਾ।
ਨਾ ਇੱਥੋਂ ਤਾਂ ਕਹਿੰਦੇ ਕੰਮ ਥੋੜਾ ਕਰਿਆ।
ਹਾਂ, ਐਤਕੀ ਤਾਂ ਬੰਦੇ ਬਦਲ ਗਏ ਨਾ।
ਹਾਂ, ਵਧੀਆ ਚੱਲੇ ਯਾਰ, ਟਾਈਮ ਨਾਲ ਚੱਲੇ, ਟਾਈਮ ਨਾਲ ਬੰਦ ਹੋਵੇ।
ਨਹੀਂ, 15 ਦਿਨ ਤਾਂ ਹੁਣ, 15 ਦਿਨ ਤਾਂ ਹੁਣ ਪੂਰੀ ਧੂੜ ਕੱਢ ਦੇਣੀ ਆ।
ਹਾਂ
15 ਦਿਨ ਤੇ ਬਾਅਦ ਫੇਰ ਸਫਾਈ, ਖੜ ਗਿਆ ਚੱਲ ਆ ਤਾਂ ਖੜ ਗਿਆ ਚੱਲ ਗਿਆ,
ਹਾਂ
ਯਾਰ ਜਿਹੜੀਆਂ ਇਹਨਾਂ ਦੀਆਂ ਟਿਊਬਾਂ ਹੈ ਨਾ, ਜਿਨ੍ਹਾਂ 'ਚ ਸਟੀਮ ਜਾਂਦੀ ਆ, ਉਹ ਟਿਊਬਾਂ ਇਹਨਾਂ ਦੀਆਂ ਬਹੁਤ ਪੁਰਾਣੀਆਂ।
ਫਿਰ ਐਂਡ ਚੈੱਕਣੇ। ਬਹੁਤ ਪੁਰਾਣੀ ਆ।
ਜਦ ਉਹ ਟਿਊਬ ਲੀਕ ਹੋ ਜਾਂਦੀ ਆ, ਬਸ ਫਿਰ ਸਾਰਾ ਪ੍ਰੈਸ਼ਰ ਡਾਊਨ ਹੋ ਜਾਂਦਾ, ਫਿਰ ਮਿੱਲ ਖਤਮ ਆ।
ਬਸ
ਹੂੰ।
ਤੂੰ ਪਹਿਲੀ ਵਾਰ, ਨਾਲੇ ਪਹਿਲੀ ਵਾਰ ਕੱਲ ਖੜ ਲਿਆ ਥੋੜਾ ਚਿਰ, ਥੋੜਾ ਚਿਰ ਖੜਿਆ।
ਅੱਛਾ,
ਹੁਣ ਜੇ ਪਹਿਲੀ ਵਾਰ ਆਪਾਂ ਘਲਾੜੀ ਵੀ ਖੜਦੇ ਹੋਣਾ ਬਾਈ ਆ, ਪਹਿਲੀ ਵਾਰ ਘਲਾੜੀ ਵੀ ਚਲਾਈਏ ਨਾ,
ਕੱਲ ਤਾਂ ਸਲਾਣੇ ਵਾਲਾ ਵੀ ਖੜ ਲਿਆ। ਹਾਂ
ਦਿੱਕਤ ਆਉਂਦੀ ਆ।
ਜਿੰਨੀ ਮਰਜ਼ੀ ਖੜ ਲਾਈਏ ਚੱਕ ਨੂੰ, ਥੋੜਾ ਪਹਿਲੀ ਵਾਰ ਨਿਕਲ ਜਾਂਦਾ
ਹਾਂ ਹਾਂ
ਤਿਆਰੀ
ਥੱਲੇ
ਹਾਂ
ਤਿਆਰੀ ਤਿਆਰੀ ਕਰਨੀ ਹੋਗੀ।
ਗਰਮ ਗਰਮ।
ਹਾਂ
ਹੌਲੀ ਹੌਲੀ ਲੋਟ ਆਉਂਦਾ ਕੰਮ।
ਹਾਂ।
ਚਲੋ ਹੁਣ ਤਿਆਰੀ ਕੀ ਆ ਭਾਈ,
ਹੂੰ।
ਹਾਂ, ਕਿਉਂ ਅਸੀਂ ਤੇ
ਜਿੱਦਣ ਆ ਗਈ ਲੱਦ ਦੇਣੀ ਆਪਾਂ ਨੇ।
ਪੂਰੀ ਤਿਆਰੀ ਕਰਕੇ ਖੜਾਇਆ ਹੋਇਆ ਦੇਖੋ ਭਾਈ ਕੈਬਨ।
ਹਾਂ ਵੀ ਇਹ ਆਹ ਹਰਸ਼ਵੀਰ ਵੀ ਐਡ ਕਰਿਆ ਸਲਾਣੇ ਵਾਲੇ ਤੇ ਉਦੋਂ ਕੈਮਰਾ ਤਾਂ ਮੈਨੂੰ ਕਿਹਾ ਦਾ ਚਮਕੌਰ ਸਾਹਿਬ ਦੀ ਲੈ ਮੁੰਡੇ ਤੇ।
ਕੈਮਰਾ ਵੀ ਲਵਾਤਾ ਇਹਨੂੰ। ਹਾਂ, ਉਹਦੀ ਲਵਾ ਕੇ ਲਵਾਤਾ।
ਬਸ ਠੀਕ ਆ।
ਇਹਦਾ ਫਾਇਦਾ ਬਾਈ ਬਹੁਤ, ਉਹ ਬਹੁਤ ਦੂਰ ਨਹੀਂ ਕਵਰ ਕਰਦਾ, ਉਹ ਨਹੀਂ ਕਵਰ ਕਰਦਾ ਪਿੱਛੇ ਦਰਖਤ ਜਿੱਥੇ ਟਰੈਕਟਰ ਤੇ।
ਹਾਂ ਹਾਂ, ਬਹੁਤ ਬਹੁਤ ਵਧੀਆ ਚੀਜ਼ ਹੈ ਕੈਮਰਾ ਦਾ।
ਹੋਰ ਕੀ ਹੈ, ਨਹੀਂ ਦੇਖੀ ਜੇ ਕਰਦਾ ਘੁਮਾ ਕੇ।
ਹਾਂ।
ਹਾਂ
ਚਲੋ ਜੀ, ਹੁਣ ਪਾਉਣੇ ਆ ਬਿੰਡਰ ਨੂੰ ਚਾਲੇ, ਦੇਖਦੇ ਆ ਜਾ ਕੇ।
ਹੈਲੋ।